ਕੇਸ਼ ਕੁਮਾਰ ਜੀ, ਅੱਜ ਆਪਣਾ ਸ਼ੇਰਪੁਰ ਕਲਾਂ ਦੇ ਵਿੱਚ ਬੜੀ ਪੁਲਿਸ ਦੀ ਛਾਉਣੀ ਵਿੱਚ ਬਦਲੀ ਹੋਈ ਹੈ ਤੇ ਕੀ ਕਾਰਨ ਅੱਜ?
ਸਰਕਾਰ ਦੇ ਇਹ ਹੈ ਵੀ ਜਿਹੜੇ ਆਪਣੇ ਗਲਤ ਅਨਸਰ ਹੈ ਜਿਹੜੇ, ਉਹ ਉਹਨਾਂ ਨੂੰ ਠੱਲ ਪਾਉਣ ਵਾਸਤੇ ਉਹ ਤਾਂ ਕਰਕੇ ਥਾਂ ਥਾਂ ਨਾਕਾਬੰਦੀਆਂ ਲੱਗੀਆਂ ਹੋਈਆਂ।
ਜੀ। ਜੀ। ਹਾਂਜੀ।
ਜਿਸ ਕਰਕੇ ਵੀ ਇਹਨਾਂ ਨੂੰ ਕਾਬੂ ਕਰ ਸਕੀਏ, ਘਰ ਰੇਡ ਕੀਤੇ ਜਾ ਰਹੇ ਇਹਨਾਂ ਦੇ।
ਜੀ।
ਇਸ ਕਰਕੇ ਨਾਕਾਬੰਦੀ ਵੀ ਲਾਈ ਗਈ ਹੈ ਸਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਇਹ ਜਿਹੜੇ ਬੰਦੇ ਜਿਹਨੇ ਪਰ ਰਜਿਸਟਰ ਪਰਚੇ ਦਰਜ ਹੋਏ ਉਹਨਾਂ ਤੇ ਕਿ ਵੈਸੇ ਸ਼ੱਕੀਆਂ ਤੇ?
ਨਹੀਂ ਸਰ, ਜਿਹਨਾਂ ਤੇ ਪਰਚੇ ਵੀ ਦਰਜ ਹੋਏ ਹੋਏ ਹੈ, ਜਿਹੜੇ ਸ਼ੱਕੀ ਵੀ ਹੈ ਉਹਨਾਂ ਤੇ ਵੀ, ਹਾਂਜੀ ਸਰ।
ਹਾਂ। ਉਹਨਾਂ ਤੇ ਵੀ? ਠੀਕ ਹੈ ਜੀ। ਡੋਰ ਟੂ ਡੋਰ ਤਾਂ ਨਹੀਂ ਹੈਗੀ ਤਲਾਸ਼ੀ?
ਨਹੀਂ ਨਹੀਂ ਸਰ।
ਠੀਕ ਹੈ, thank you ਵੀਰ, ਧੰਨਵਾਦ।
Okay sir.
Bansal Sahib ji.
ਕੰਮ ਹੁਣ ਕਿਹੜਾ ਕਰਨਾ ਜੀ?
ਨਹੀਂ ਆ ਐਂਡੀ ਦਾ।
ਨਹੀਂ ਨਹੀਂ।
ਬਾਕੀ ਪਿੰਡ 'ਚ ਕੀ ਮਾਹੌਲ ਹੈ?
ਪਹਿਲਾਂ ਕਰਦੇ ਸੀ ਸਰ, ਹੁਣ ਥੋੜ੍ਹੇ ਜਿਹੇ ਬਜ਼ੁਰਗ ਹੋ ਗਏ ਜੀ।
ਨਹੀਂ ਤੂੰ ਹੁਣ ਅੱਗੇ ਤਾਂ ਨਹੀਂ ਕਿਸੇ ਨੂੰ ਲਾਇਆ?
ਨਾ ਜੀ ਨਾ।
ਪੱਕੀ ਗੱਲ ਹੈ? ਪਿੰਡ 'ਚ ਕੀ ਮਾਹੌਲ ਹੈ?
ਪਿੰਡ 'ਚ ਆਪਾਂ ਤਾਂ ਐਵੇਂ ਕਹਿ ਲਈਏ ਕਿ ਖਾਂਦੇ ਸੀ, ਸਾਰਾ ਪਤਾ ਸੀਗਾ, ਹੁਣ ਆਪਾਂ ਖਾਂਦੇ ਨਹੀਂ, ਹੁਣ ਆਪਾਂ ਨੂੰ ਕੀ ਪਤਾ, ਐਵੇਂ ਕਹਿ ਲਈਏ।
ਨਹੀਂ, ਘਰ 'ਚ ਹੋਰ ਫੈਮਿਲੀ ਕੌਣ ਕੌਣ ਹੈ ਘਰ ਪਰਿਵਾਰ?
ਫੈਮਿਲੀ ਘਰ ਵਾਲੀ ਦੀ ਉਹ ਪੂਰੀ ਹੋ ਗਈ ਜੀ।
ਅੱਛਾ, ਬੱਚੇ?
ਬੱਚਾ ਵੱਡਾ ਅੱਡਾ।
ਅਲੱਗ ਰਹਿੰਦਾ ਹੈ?
ਹੈਂ?
ਪਿੰਡ 'ਚ ਹੀ ਅਲੱਗ ਰਹਿੰਦਾ ਹੈ?
ਨਹੀਂ ਨਹੀਂ, ਆਹ ਨਾਲ ਹੀ ਆ।
ਗੁਰਦੁਆਰਾ।
ਤੇ ਇੱਕ ਗੁਰੂ ਘਰ ਆ।
ਅੱਛਾ।
ਸਿੰਘ।
ਇੱਥੇ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਹਾਂਜੀ।
ਇਹ ਨੇ ਨਾ 6 ਨੰਬਰ। ਚਲੋ ਠੀਕ ਹੈ।
ਠੀਕ ਹੈ ਜੀ, ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਬਾਏ, thank you, ਬਹੁਤ ਮਿਹਰਬਾਨੀ।
ਇਹ ਇਹਨਾਂ ਦਾ ਹੈਗਾ, ਉਹ ਇਹਨਾਂ ਦਾ ਚਾਚਾ ਜੀ ਐਸਏ ਰਿਟਾਇਰਡ।
ਅੱਛਾ ਅੱਛਾ। ਇਹ ਤੁਹਾਡਾ ਬੇਟਾ ਹੈ?
ਹਾਂਜੀ, ਇਹ ਬੇਟਾ ਹੈ ਮੇਰਾ ਬੇਟਾ।
ਅੱਛਾ, ਇਹ?
ਇਹ ਮੁੰਡਾ ਆਪਣਾ ਜਿਹੜਾ ਇੱਥੇ
ਇਹ ਡਰਾਈਵਿੰਗ ਕਰਦਾ ਜੀ।
ਤੇ ਗੱਡੀ ਗੁੱਡੀ ਆਇਆ ਤੇ ਲੱਗੀ
ਸਾਫ
ਅੱਛਾ, ਇਸੇ ਪਿੰਡ ਦਾ ਹੈ?
ਹਾਂਜੀ।
ਇਸੇ ਪਿੰਡ ਦੇ ਹੋ?
ਹਾਂਜੀ, ਇੱਥੇ ਨਾਨਕੇ ਰਹਿੰਦਾ ਜੀ। ਇਹਦਾ ਹਸਪਤਾਲ ਵਿੱਚ ਸੀ, ਉਹ ਇਹ ਫਿਰ ਦਵਾਈ ਦਵਾਈ ਤੋਂ ਦਵਾ ਲਿਆ।
ਇਹਨਾਂ ਦੀ ਵਾਈਫ ਇੱਥੇ ਰਹਿੰਦੀ ਜੀ, ਦੋ ਇਹਨਾਂ ਦੇ ਬੇਟੀ।
ਤੁਹਾਨੂੰ ਇਹਦੇ ਵਿੱਚ ਮੁਕੱਦਮੇ ਸਜ਼ਾ ਹੋਈ ਪਹਿਲਾਂ?
ਹਾਂਜੀ, ਹੋਈ।
ਕਿਹੜੇ ਚ?
ਇਹ ਜੀ ਤਾਂ 292 ਆਪਣੇ 94 ਪਰਚਾ ਹੋਇਆ ਜੀ। ਇਹ ਮੇਰੇ ਤੇ 30 ਕਿਲੋ ਫੀਮ ਪਾ ਸੀ ਡੀਐਸਪੀ ਨੇ ਉਹ ਫੜੀ। ਹਾਂਜੀ, ਫੜੀ ਸੀ ਤਿੰਨ 12 10 16 ਫੜੀ ਤੇ ਉਹਦੇ ਵਿੱਚ ਮੈਂ ਕੱਟਿਆ 11 ਸਾਲ ਦੀ।
ਕਿੰਨੀ ਸਜ਼ਾ ਹੋਈ? ਹੂੰ। ਪੂਰੀ ਹੋ ਗਈ ਸਜ਼ਾ?
ਹਾਂਜੀ।
ਹੁਣ ਕੋਈ ਕੇਸ ਚੱਲਦੇ ਆ?
ਹੁਣ ਚੱਲਦਾ ਜੀ। ਇੱਕ ਤਾਂ ਮੇਰੇ ਬਿਆਨਾਂ ਦਾ ਉੱਤੇ ਮਾਲ ਨਹੀਂ ਹੋਇਆ, ਨਾ ਕੋਈ ਡਰੱਗ ਨਹੀਂ, ਕੋਈ ਨਹੀਂ, ਇਕੱਲੇ ਬਿਆਨ ਨਹੀਂ।
207 185 ਇਹ ਚ 29
ਚਲੋ ਬਾਪੂ, ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ।
ਹਾਂਜੀ।
ਇੱਕ ਮਿੰਟ ਯਾਰ, ਇਹ ਨਾ ਰਿਕਾਰਡ ਕਰੋ ਨਾ।
ਠੀਕ ਹੈ।
ਦਾਖਲ ਵੀ ਕਰਾਏ ਹਸਪੀਟਲ 'ਚ, ਉਹਨਾਂ ਨੂੰ ਦਵਾਈ ਦਵਾਈ ਉਸ ਸੈਂਟਰ 'ਚ, ਨਾਲ ਪਰਚੇ ਵੀ ਦਰਜ ਹੋਏ ਜਿਹੜੇ ਬੰਦੇ ਵੇਚਦੇ ਸੀ। ਸੋ ਹੁਣ ਜੋ ਫੀਡਬੈਕ ਆਈ ਹੈ ਪਬਲਿਕ ਦੀ, ਬੜੀ ਪੋਜ਼ਿਟਿਵ ਹੈ ਤੇ ਮੈਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਲੋਕਾਂ ਦੀ ਫੀਡਬੈਕ, ਸਾਨੂੰ ਕੋਲ ਜਿਹੜੀ ਲੋਕਾਂ ਦਾ ਸਹਿਯੋਗ ਹੈ ਉਹ ਵੀ ਆਉਂਦਾ ਰਹੇਗਾ ਤੇ ਨਾਲ ਜਿਹੜੀ ਲੁਧਿਆਣਾ ਰੂਰਲ ਦਿਹਾਤੀ ਪੁਲਿਸ ਹੈ, ਇਹ ਵੀ ਮੁਸਤੈਦੀ ਨਾਲ ਇਸੇ ਤਰ੍ਹਾਂ ਅਸੀਂ ਕੰਮ ਕਰਾਂਗੇ ਤਾਂ ਕਿ ਆਪਾਂ ਨਸ਼ਾ ਮੁਕਤ ਜਿਹੜਾ ਹੈਗਾ ਉਹ ਪਿੰਡ ਨੂੰ ਵੀ ਤੇ ਪੂਰੇ ਸਮਾਜ ਨੂੰ ਬਣਾਵਾਂਗੇ।
ਸਰ, ਪੁਲਿਸ ਵੱਲੋਂ ਕਰਵਾਏ ਜਾਂਦੇ ਪ੍ਰੋਗਰਾਮ ਲੈ ਕੇ ਕੁਝ ਬੰਦੇ ਇਦਾਂ ਦੇ ਨੇ ਪਿੰਡ ਜਿਹੜੇ ਨਸ਼ੇ ਵੇਚਦੇ ਸੀ ਤੇ ਹੁਣ thanks ਕਰ ਰਿਹਾ ਪੁਲਿਸ ਦਾ ਕਿ ਭਾਈ ਬੜੇ ਵਧੀਆ ਕੰਮ ਆ, ਅਸੀਂ ਨਸ਼ੇ ਵੇਚਣੇ ਛੱਡਤੇ ਆ ਜੀ, ਤੇ ਹੋਰ ਵੀ ਲੋਕਾਂ ਨੂੰ ਅਵੇਅਰ ਕਰਨ ਲਈ ਕਰ ਰਹੇ ਨੇ।
ਬਿਲਕੁਲ ਜੀ, ਅਵੇਅਰਨੈਸ ਜਿਹੜੇ ਜਿਵੇਂ ਤੁਸੀਂ ਕਿਹਾ ਅਵੇਅਰਨੈਸ, ਸਾਡੀਆਂ ਸੰਪਰਕ ਮੀਟਿੰਗਸ ਹੈ, ਵਿਲੇਜ ਡਿਫੈਂਸ ਕਮੇਟੀਜ਼ ਹੈ, ਉਹ ਵੀ ਅਸੀਂ ਬਣਾ ਰਹੇ ਹੈਗੇ ਹਾਂ, ਬਣ ਵੀ ਗਈਆਂ ਨੇ ਸਰਕਾਰ ਦੀ ਹਦਾਇਤਾਂ ਦੇ ਅਕੋਰਡਿੰਗ। ਉਹਦੀਆਂ ਮੀਟਿੰਗਸ ਵੀ ਵੱਖ-ਵੱਖ ਸਮੇਂ 'ਤੇ ਹੁੰਦੀ ਰਹਿੰਦੀਆਂ ਨੇ। ਸੋ ਸਾਡਾ ਇਹੀ ਮੇਨ ਮਕਸਦ ਹੁੰਦਾ ਹੈ ਕਿ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਬੰਦੇ ਕੋਈ ਇਹਦੇ ਵਿੱਚ ਕੋਈ ਐਡਿਕਟ ਹੈਗੇ ਨੇ, ਉਹਨਾਂ ਨੂੰ ਆਪਾਂ ਹੈਲਥ ਡਿਪਾਰਟਮੈਂਟ ਦੀ ਮਦਦ ਨਾਲ ਹਸਪੀਟਲ ਜਮ੍ਹਾਂ ਕਰਾ ਕੇ ਉਹਨਾਂ ਦਾ ਇਲਾਜ ਕਰਾਈਏ ਤੇ ਉਹਨਾਂ ਨੂੰ ਇਸ ਦਲਦਲ ਤੋਂ ਮੁਕਤ ਕਰੀਏ। Thank you.